ਮਾਮਲਾ ਪਿੰਡ ਰਾਮਪੁਰ ਨੇੜੇ ਦਰਾਹਾ ਦਾ ਹੈ ਜਿੱਥੇ ਇੱਕ ਘਰ ਵਿੱਚ ਪੜਕੇ ਬਜ਼ੁਰਗ ਜੁੜੇ ਨਾਲ ਲੁੱਟਮਾਰ ਕੀਤੀ ਗਈ ਬਜ਼ੁਰਗ ਔਰਤ ਦੀਆਂ ਵਾਲੀਆਂ ਉਤਾਰ ਲਈਆਂ ਗਈਆਂ ਤੇ ਘਰ ਦਾ ਕੀਮਤੀ ਸਮਾਨ ਸੋਨਾ ਮੋਬਾਈਲ ਫੋਨ ਅਤੇ ਚੈੱਕ ਬਾਕਸ ਤੱਕ ਚੋ ਲੈ ਗਏ ਚਾਰ ਚੋਰ ਦੱਸੇ ਜਾ ਰਹੇ ਹਨ ਤੇ ਚੋਰਾਂ ਨੇ ਘਰ ਦਾ ਦਰਵਾਜ਼ਾ ਤੋੜ ਕੇ ਘਰ ਵਿੱਚ ਐਂਟਰ ਹੋ ਕੇ ਉਪਰਾੜੀ ਕੀਤੀ ਅਤੇ ਕੀਮਤੀ ਸਮਾਨ ਚੋਰੀ ਕਰ ਲਿਆ ਉਹ ਸੰਦਿਆ ਪਰਿਵਾਰ ਮੈਂਬਰਾਂ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ ਇਹ ਵੀਰ ਜੀ ਤਕਰੀਬਨ ਰਾਤ 2:10 ਤੇ ਮੈਨੂੰ ਫੋਨ ਆਇਆ ਜੀ ਮੇਰੇ ਚਾਚਾ ਜੀ ਨੇ ਇਹ ਮੇਰੀ ਕੋਠੀ ਨਾਲ ਆ ਜੀ ਇਹ ਕਹਿੰਦੇ ਵੀ ਲਾਲੀ ਆ ਜਾ ਵੀ ਅਸੀਂ ਪੱਟੇ ਗਏ ਤੇ ਮੈਂ ਆਇਆ ਸਾਰ ਇਧਰ ਤਕਰੀਬਨ 15-20 ਮਿੰਟ ਚ ਆ ਗਿਆ ਜੀ ਮੈਂ ਪਹਿਲਾਂ ਮੈਂ ਕੋਠੇ ਤੇ ਚੜ ਕੇ ਮੈਂ আর ਮੇਰੇ ਬੇਟੇ ਨੇ ਦੇਖਿਆ ਵੀ ਇਹ ਕਹਿੰਦੇ ਵੀ ਸਾਨੂੰ ਲੁੱਟ ਕੇ ਲੈ ਗਏ ਚਾਰ ਬੰਦੇ ਸੀਗੇ ਅਸੀਂ ਕਿਹਾ ਵੀ ਸਾਡੇ ਨਾਲ ਵੜਨ ਉਹ ਦੇਖਣ ਤੋਂ ਬਾਅਦ ਮੈਂ 15 ਮਿੰਟ ਜਿੱਥੇ ਆ ਗਿਆ ਜੀ ਜਦ ਮੈਂ ਇੱਥੇ ਆਇਆ ਇਹਨਾਂ ਦੀ ਬੁਰੀ ਹਾਲਤ ਸੀਗੀ ਜੀ ਬੈਠੇ ਸੀਗੇ ਦੋਵੇਂ ਬਜ਼ੁਰਗ ਨੇ ਸਾਰਾ ਸਮਾਨ ਖੰਡਿਆ ਪਿਆ ਸੀਗਾ ਆਹ ਦਰਵਾਜ਼ਾ ਤੋੜਿਆ ਜੀ ਉਹਨਾਂ ਨੇ ਆ ਦੇਖੋ ਸਰ ਆ ਦਰਵਾਜ਼ਾ ਤੋੜ ਕੇ ਅੰਦਰ ਆ ਗਏ ਜੀ ਚਾਰ ਬੰਦੇ ਉਹਨਾਂ ਚੋਂ ਦੋ ਨੇ ਚਾਚਾ ਜੀ ਨੂੰ ਬਿਠਾ ਲਿਆ ਇੱਥੇ ਤੇ ਇੱਕ ਬੰਦਾ ਚਾਚੀ ਦੀਆਂ ਕਰਨਾਂ ਦੀਆਂ ਵਾਲੀਆਂ ਨੂੰ ਪੈ ਗਿਆ ਉਹ ਕਹਿੰਦੇ ਵੀ ਨਾ ਮੈਂ ਮਰੀਜ਼ ਆ ਸ਼ੂਗਰ ਦੀ ਵੀ ਮੇਰੇ ਕੰਨ ਨਾਲ ਨੋਚ ਕੱਢ ਕੇ ਦਿੱਤੀਆਂ ਤੇ ਉਸ ਤੋਂ ਬਾਅਦ ਕਹਿੰਦੇ ਵੀ ਹੋਰ ਉਹ ਕਹਿੰਦੇ ਵੀ ਸਾਨੂੰ ਮਾਰੇ ਉਹ ਨਾ ਦਾ ਸੀਗੇ ਜੀ ਉਹਨਾਂ ਕੋਲ ਤਿੱਖੇ ਕਿਰਪਾਨਾਂ ਵੀ ਆ ਚੱਕੋ ਚਾਬੀ ਵੀ 50000 ਰੁਪਏ ਵੀ ਲੈ ਗਏ ਉਹ ਡਰੇ ਨਾ ਗਏ ਸਰ ਉਹ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ ਸਾਰਾ ਕੋਲ ਕੇ ਤੋੜ ਕੇ ਸਾਰੇ ਕਮਰੇ ਜੀ ਕਾਰ ਦੀ ਚਾਬੀ ਲੈ ਲਈ ਕਾਰ ਵੀ ਫੋਲਤੀ ਇੱਕ ਮੋਬਾਈਲ ਸਰ ਤੇ ਸੋਨੇ ਦੀਆਂ ਵਾਲੀਆਂ ਹੋਰ ਸੋਨਾ 50000 ਕੈਸ਼ ਇੱਕ ਘੜੀ ਤੇ ਬਾਕੀ ਚੈੱਕ ਬੁੱਕਾਂ ਲੈ ਕੇ ਜੀ ਨਾਲ ਚੱਕੇ ਸਾਰੇ ਕਾਗਜ਼ ਪੱਤਰ ਸਰ ਤੇ ਉਸ ਤੋਂ ਬਾਅਦ ਮੈਂ ਇੱਥੇ ਆਉਣ ਤੋਂ ਬਾਅਦ 15 ਮਿੰਟ ਬਾਅਦ 112 ਨੰਬਰ ਤੇ ਕਾਲ ਕੀਤੀ ਜੀ ਪੁਲਿਸ ਨੂੰ ਪੁਲਿਸ ਤਕਰੀਬਨ 20 ਮਿੰਟ ਦੇ ਵਿੱਚ ਵਿੱਚ ਆ ਗਈ ਜੀ ਤੇ ਫਿਰ ਮੈਂ ਫੋਨ ਕੀਤਾ ਜੀ ਸਰਪੰਚ ਸਾਹਿਬ ਨੂੰ ਸਾਡੇ ਪਿੰਡ ਵਾਲਿਆਂ ਨੂੰ ਉਹਨਾਂ ਨੇ ਵੀ ਫੋਨ ਕਰਨ ਤੋਂ 15 20 ਮਿੰਟ ਬਾਅਦ ਐਸ ਐਚਓ ਦਰਾਹਾ ਦੱਤ ਸਾਹਿਬ ਉਹਨਾਂ ਨੂੰ ਲੈ ਕੇ ਆ ਗਏ ਜੀ ਤੇ ਉਹ ਇੱਥੇ ਸਵੇਰੇ 5-6 ਵਜੇ ਤੱਕ ਰਹੇ ਨੇ ਦੱਤ ਸਾਹਿਬ ਸਾਰੀ ਕਾਰਵਾਈ ਆਪ ਬਿਠਾ ਕੇ ਕਰਕੇ ਸਾਰਾ ਕੁਝ ਕਰਕੇ ਦੇ ਦੇਣਗੇ ਐ ਸਰ ਕੀ ਮਸਲਾ ਹੈ ਜੀ ਕਿ ਨਾ ਤੁਹਾਡਾ ਮੈਂ ਨਾ ਰਸ਼ਪਾਲ ਸਿੰਘ ਆ ਜੀ ਪਿੰਡ ਜਮਨ ਡੀਸੀ ਨੂੰ ਤੇ ਕਹਿੰਦੇ ਨੇ ਤੇ ਰਾਤ 10 ਵਜੇ ਦੇ ਕਰੀਬ ਆਇਆ ਹੋਇਆ ਤੇ ਸਾਡਾ ਦਰਖਤ ਭੰਨ ਕੇ ਤੇ ਜਾਨਵਰ ਸੀ ਉੱਠੇ ਸਾਨੂੰ ਜਾਨ ਨੂੰ ਘੇਰ ਲਿਆ ਕਿ ਚਾਰ ਜਾਨੇ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਦਾ ਸੀਗੇ ਇੱਕ ਦਿਨ ਡੰਡਾ ਸੀ ਇੱਕ ਦਿਨ ਇੱਥੇ ਜੇ ਹੀ ਸੀ ਤੇ ਉਹਨਾਂ ਕਹਿੰਦੇ ਵੀ ਜੋ ਹੈਗਾ ਸਾਡੀ ਆਖਰਦੋ ਨਹੀਂ ਤੁਹਾਡੇ ਨਾਲ ਜਿਹੜਾ ਕਰਨਾ ਕਰਨਾ ਅਸੀਂ ਡਰਦੇ ਆ ਮਾਰਨ ਦੇ ਵੀ ਸਾਨੂੰ ਮਾਰਨ ਨਾਲ ਇੱਕ ਬੁੜੇ ਬੰਦੇ ਆ ਵੀ 60 ਤੋਂ ਡਰਦੇ ਆ ਵਾਲੀਆਂ ਆਂਟੀਆਂ ਦੇਤੀਆਂ ਜੋ ਸਾਡੇ ਕੋਲ ਪੈਸੇ ਪਏ ਸੀਗੇ ਉਹਨਾਂ ਉਹ ਕਹਤਾ ਵੀ ਆ ਪੈਣ ਤੁਸੀਂ ਲੈ ਜਾਓ ਸਾਡੇ ਬਾਹਰ ਦੇ ਮਾਰਦਾਨਾ ਬਹੁਤ ਸਾਡੇ ਕੋਲ ਮਾਰ ਕੋਈ ਹੈ ਨਹੀਂ ਆ ਕੱਪੜੇ-ਕੱਪੜੇ ਜਾਂ ਘੜੀ ਸੀਗੀ ਇੱਕ ਵਾਰੋਂ ਆਈ ਉਹ ਨਿਕਮਾ ਟਾਹ ਹੋਰ ਪਾਣੇ ਸੀ ਇਹ ਫੋਨ ਪਏ ਉਹ ਲੈ ਕੇ ਕਰਕੇ ਕੋਈ ਕੱਪੜੇ ਜੀ ਇਕੱਠੇ ਕਰਕੇ ਇੱਕ ਬੈਗ ਚ ਪਾ ਕੇ ਲੈ ਗਈ ਤੇ ਕਹਿੰਦਾ ਲੱਗਦਾ 35 40 ਮਿੰਟ ਉਹ 1:30 ਵਜੇ ਆ ਕੇ ਤੇ 2 ਵਜੇ ਦੇ ਕਰੀਬ 2:30 ਵਜੇ ਦੇ ਕਰੀਬ ਦੇ ਕਿ ਸਵਾ 2:30 ਇੱਥੇ ਗਈ ਉਹ ਗਏ ਨੇ ਉਹ ਕਿੰਨੇ ਦਾ ਨੁਕਸਾਨ ਹੋ ਗਿਆ ਆਪਣਾ ਕੋਈ ਸਾਡਾ ਜੀ ਦੇਖੋ 50 ਹਜ਼ਾਰ ਰੁਪਏ ਦੇ ਵਿੱਚ ਉਹ ਹੋਇਆ ਉਸ ਅੱਧੇ ਟੋਲੇ ਦੇ ਉੱਤੇ ਨਹੀਂ ਆ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਇਹਨਾਂ ਦੇ ਮੂੰਹ ਟਕੇ ਹੋਏ ਸੀ ਹਾਂਜੀ ਸਾਰਿਆਂ ਦੇ ਫਟਕੇ ਬੰਨੇ ਸੀ ਇੱਥੋਂ ਅੱਖਾਂ ਅੱਖਾਂ ਦੇਖਦੀਆਂ ਵੀ ਉਹ ਨਾ ਲਈ ਬਦਲੇ ਵੀ ਫਟਕੇ ਨੀਲਾ ਸੀ ਜਾਂ ਕਾਲਾ ਸੀਗਾ ਸਾਨੂੰ ਉਹਦੇ ਬਾਰੇ ਘਨੇਰੀ ਸੀਗੇ ਬਾਹਰੋਂ ਤੇ ਕੋ ਵੱਲਬ ਲੱਗਾਂਦਾ ਉਹਦਾ ਹੀ ਚਲਣਾ ਅੰਦਰ ਪੈਂਦਾ ਸੀ ਵੀਰੋ